ਦੀ ਰੀੜ੍ਹ ਦੀ ਹੱਡੀ ਸਾਰੇ ਸਾਡੇ ਸਾਥੀ, ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਤਾਂ ਕਿਹਾ ਕਿਉਂਕਿ ਇੱਕ ਨਵੀਂ ਪ੍ਰਜਾਤੀ ਹਿੰਦੂਆਂ ਦੇ ਵਿੱਚ ਚੱਲੀ ਹੈ, ਬਹੁਤ ਥੋੜੀ ਗਿਣਤੀ 'ਚ ਹੈ। ਉਹ ਮੈਨੂੰ ਆਮ ਤੌਰ ਤੇ ਕਹਿ ਦਿੰਦੇ ਨੇ, ਕਹਿੰਦੇ ਤੁਸੀਂ ਹਿੰਦੂ ਨਹੀਂ ਹੈਗੇ। ਇਹਦੇ ਉੱਤੇ ਚਰਚਾ ਆਪਾਂ ਬਾਅਦ ਚ ਕਰ ਲਾਂਗੇ, ਕਿਉਂਕਿ ਸਮਾਂ ਮੈਨੂੰ ਲੱਗਦਾ ਪਹਿਲਾਂ ਹੀ ਜ਼ਿਆਦਾ ਹੋ ਚੁੱਕਿਆ। ਖਹਿਰਾ ਸਾਹਿਬ ਨੂੰ ਸੰਗਰੂਰ ਤੋਂ ਕੈਂਡੀਡੇਟ ਅਨਾਉਂਸ ਕੀਤਾ ਹੈ, ਤਾਂ ਮੈਂ ਸਮਝਦਾ ਵੀ ਆਪਾਂ ਸਾਰੇ ਭਾਗਾਂ ਵਾਲੇ ਆ, ਕਿਉਂਕਿ ਇੱਕ ਉਸ ਬੁਲੰਦ ਆਵਾਜ਼ ਨੂੰ ਸੰਗਰੂਰ 'ਚ ਭੇਜਿਆ ਗਿਆ ਜਿਹਨੇ ਪਹਿਲਾਂ ਤਿੰਨ ਵਾਰ ਐਂਟੀ ਗਵਰਨਮੈਂਟ ਜਿੱਤ ਕੇ ਪੰਜਾਬ ਦੇ ਸਾਰੇ ਮੁੱਦੇ ਵਿਧਾਨ ਸਭਾ 'ਚ ਚੁੱਕੇ ਨੇ। ਅਸੀਂ ਆਮ ਆਦਮੀ ਪਾਰਟੀ 'ਚ ਵੀ ਖਹਿਰਾ ਸਾਹਿਬ ਨਾਲ ਕੰਮ ਕੀਤਾ ਹੈ, ਸਾਡੇ ਵਿਰੋਧੀ ਧਿਰ ਦੇ ਲੀਡਰ ਰਹੇ ਨੇ ਤੇ ਇੱਕ ਮੰਤਰੀ ਦੀ ਬਲੀ ਖਹਿਰਾ ਸਾਹਿਬ ਨੇ ਲਿੱਤੀ ਸੀ ਕਿਉਂਕਿ ਉਹ ਬੇਈਮਾਨ ਸੀ, ਬੇਈਮਾਨੀ ਕਰ ਰਿਹਾ ਸੀ। ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਹੋਰ ਕੋਈ ਨਹੀਂ ਬੋਲਦਾ ਉੱਥੇ ਜਾ ਕੇ, ਜੇ ਬੋਲਦਾ ਤਾਂ ਸੁਖਪਾਲ ਸਿੰਘ ਖਹਿਰਾ ਬੋਲਦਾ। ਇੱਥੇ ਇੱਕੋ ਹੀ ਗੱਲ ਬਾਰ-ਬਾਰ ਸੁਣਨ ਚ ਆਉਂਦੀ ਹੈ ਜਾਂ ਬੋਲਿਆ ਜਾਂਦਾ, ਕਹਿੰਦੇ ਸੁਖਪਾਲ ਸਿੰਘ ਬ- ਖਹਿ- ਖਹਿਰਾ ਬਾਹਰੋਂ ਹੈ, ਤਾਂ ਆਪਾਂ ਸੁਖਪਾਲ ਖਹਿਰਾ ਜਿੰਦਾਬਾਦ ਦਾ ਜਿਹੜਾ ਨਾਰਾ ਲਾਉਂਦੇ ਹਾਂ ਉਹ ਤਾਂ ਲਾਇਆ ਕਰੋ, ਆਪਣਾ ਖਹਿਰਾ ਜਿੰਦਾਬਾਦ ਦਾ ਨਾਰਾ ਜ਼ਰੂਰ ਲਾਇਆ ਕਰੋ, ਕਿਉਂਕਿ ਖਹਿਰਾ ਵੀ ਆਪਣੇ, ਸਿੰਗਲਾ ਵੀ ਆਪਣੇ, ਰਾਜਾ ਵੀ ਆਪਣੇ, ਸਾਰੇ ਹੀ ਆਪਣੇ ਨੇ। ਜਿੱਥੋਂ ਜਿੱਥੋਂ ਜਿਹਦੀ ਜਿਹਦੀ ਜ਼ਿੰਮੇਵਾਰੀ ਲੱਗੀ ਹੈ ਉਹ ਨਿਭਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਬੂਟਾ ਅਸੀਂ ਲਗਾਇਆ ਸੀ ਤੇ ਬੜਾ ਦੁੱਖ ਹੁੰਦਾ ਜਦੋਂ ਆਮ ਆਦਮੀ ਪਾਰਟੀ ਦੇ ਉਲਟ ਕੁਝ ਬੋਲਣਾ ਪੈਂਦਾ ਹੈ, ਕਿਉਂਕਿ ਮਾਲੀ ਵਾਸਤੇ ਉਹ ਦਿਨ ਸਭ ਤੋਂ ਔਖਾ ਹੁੰਦਾ ਜਦੋਂ ਉਹਨੂੰ ਆਪਦਾ ਲਾਇਆ ਹੋਇਆ ਬੂਟਾ ਪੱਟਣਾ ਪੈਂਦਾ। ਪਰ ਸਾਥੀਓ, ਜਦੋਂ ਬੂਟੇ ਨੂੰ ਸਿਉਂਖ ਲੱਗ ਜਾਂਦੀ ਹੈ ਤਾਂ ਉਹ ਪੁੱਟਣਾ ਵੀ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜੇ ਉਹਨੂੰ ਨਾ ਪੁੱਟਿਆ ਗਿਆ ਤਾਂ ਉਹ ਸਾਰਾ ਕੁਝ ਲੈ ਜਾਂਦਾ। ਆਮ ਆਦਮੀ ਪਾਰਟੀ ਨੇ M L A ਬਣਾਇਆ ਸੀ, ਸਾਡੀ ਛੋਟੀ ਭੈਣ ਹੈ ਨਰਿੰਦਰ ਕੌਰ ਭਰਾਜ। ਆਮ ਤੌਰ ਤੇ ਦੇਖਿਆ ਜਾਂਦਾ ਸੀ ਵਿਧਾਨ ਸਭਾ ਦੀਆਂ ਵੋਟਾਂ 'ਚ ਕੰਧਾਂ ਉੱਤੇ ਲਿਖਿਆ ਹੋਇਆ ਸੀ, ਸਾਡੀ ਧੀ ਸਾਡੀ ਆਵਾਜ਼, ਨਰਿੰਦਰ ਕੌਰ ਭਰਾਜ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਸਵਾ ਦੋ ਸਾਲ ਹੋ ਗਏ ਨੇ ਅੱਜ, ਅੱਜ ਕਿਤੇ ਸਾਨੂੰ ਸਾਡੀ ਧੀ ਨਹੀਂ ਨਜ਼ਰ ਆਈ, ਸਾਨੂੰ ਸਾਡੀ ਆਵਾਜ਼ ਨਹੀਂ ਨਜ਼ਰ ਆਈ, ਨਾ ਉਹ ਵਿਧਾਨ ਸਭਾ 'ਚ ਗੂੰਜਦੀ ਕਦੇ ਨਜ਼ਰ ਆਈ, ਤੇ ਨਰਿੰਦਰ ਕੌਰ ਭਰਾਜ ਕਿੱਥੇ ਗਾਇਬ ਹੈ ਸਵਾ ਦੋ ਸਾਲ ਤੋਂ, ਸਭ ਨੂੰ ਪਤਾ। ਸੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਮੈਂ ਲੈਂਦਾ ਕਿਉਂਕਿ ਬੋਲਣ ਨੂੰ ਬਹੁਤ ਕੁਝ ਹੁੰਦਾ ਹੈ। ਬੀਜੇਪੀ ਸਿਰਫ ਧਰਮ ਦੇ ਨਾਮ ਤੇ ਵੋਟਾਂ ਮੰਗਦੀ ਆ ਰਹੀ ਹੈ, ਕੋਈ ਏਜੰਡਾ ਨਹੀਂ ਹੈ। ਜਿੱਥੇ ਚਾਰ ਬੰਦੇ ਖੜੇ ਹੋ ਜਾਂਦੇ ਨੇ ਉਹਨਾਂ ਕੋਲੇ ਕੋਈ ਏਜੰਡਾ ਨਹੀਂ ਹੁੰਦਾ। ਇੱਕ ਰਾਮ ਮੰਦਿਰ ਦਾ ਏਜੰਡਾ ਇਹਨਾਂ ਨੇ ਨਵਾਂ ਬਣਾਤਾ, ਇੱਕ ਨਵੀਂ ਪ੍ਰਜਾਤੀ ਹਿੰਦੂਆਂ ਦੇ ਵਿੱਚ। ਮੈਂ ਕਿਉਂ ਕਹਿੰਦਾ ਹੁੰਦਾ, ਕਿਉਂਕਿ ਜਿਹੜੀ ਨਵੀਂ ਪ੍ਰਜਾਤੀ ਇੱਕ ਬਣਾਈ ਗਈ ਹੈ ਭਾਜਪਾ ਦੇ ਹਿੰਦੂ, ਉਹ ਇੱਕ ਨਵੀਂ ਹੈ ਤੇ ਚਾਰ ਸਾਲਾਂ 'ਚ ਖਤਮ ਹੋ ਜਾਣੀ ਹੈ। ਉਨੱਤੀ ਦੇ ਵਿੱਚ ਮੁੱਦਾ ਕੁਝ ਹੋਰ ਆ ਜਾਣਾ, ਰਾਮ ਮੰਦਿਰ ਵਾਲਾ ਮੁੱਦਾ ਮੁੱਦਾ ਨਹੀਂ ਰਹਿਣਾ, ਕਿਉਂਕਿ ਰਾਮ ਮੰਦਿਰ ਦਾ ਸਾਡਾ ਹੈ, ਸਾਡੇ ਸੰਗਰੂਰ 'ਚ ਵੀ ਹੈ, ਭਵਾਨੀਗੜ੍ਹ ਵੀ ਹੋਣਾ, ਪਟਿਆਲੇ ਵੀ ਹੈ, ਤਾਂ ਰਾਮ ਮੰਦਿਰ ਤਾਂ ਰਾਮ ਤਾਂ ਕਣ ਕਣ 'ਚ ਵਸਦਾ। ਇਹਨਾਂ ਨੂੰ ਜੇ ਅਸੀਂ ਡਿਵੈਲਪਮੈਂਟ ਦੇ ਤੌਰ ਤੇ ਪੁੱਛ ਲੈਂਦੇ ਹਾਂ ਵੀ ਤੁਹਾਨੇ ਬਣਾਇਆ ਕੀ ਹੈ, ਇੱਕੋ ਹੀ ਗੱਲ ਕਹਿੰਦੇ ਨੇ ਕਿ ਰਾਮ ਮੰਦਿਰ ਬਣਾਇਆ। ਅਸੀਂ ਪੁੱਛਦੇ ਹਾਂ ਹੋਰ ਵਿਕਾਸ ਕੀ ਕੀਤਾ, ਕਹਿੰਦੇ ਰਾਮ ਜੀ ਨੂੰ ਬਣਾਇਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਰਾਮ ਨੂੰ ਲਿਆਉਣ ਵਾਲੇ ਤੁਸੀਂ ਕੌਣ ਹੋ? ਰਾਮ ਤਾਂ ਸੋਨੂੰ ਲੈ ਕੇ ਆਏ। ਰਾਮ ਤਾਂ ਯੁਗਾਂ ਯੁਗਾਂ ਤੋਂ ਨੇ, ਵੀ ਰਾਮ ਕਿਹੜਾ ਪਹਿਲਾਂ ਕਿਤੇ ਹੋਰ ਰਹਿੰਦੇ ਸੀ। ਫਿਰ ਇਹਨਾਂ ਦਾ ਸਵਾਲ ਆਉਂਦਾ, ਕਹਿੰਦੇ ਅਸੀਂ ਉਹਨਾਂ ਨੂੰ ਝੌਂਪੜੀ ਚੋਂ ਲੈ ਕੇ ਮਹਿਲ 'ਚ ਲੈ ਕੇ ਗਏ। ਤਾਂ ਭਾਈ ਸਾਡੇ ਬਜ਼ੁਰਗਾਂ ਨੇ ਤਾਂ ਸਾਨੂੰ ਇਹ ਦੱਸਿਆ ਸੀ ਵੀ ਰਾਮ ਤੁਹਾਡੇ ਦਿਲਾਂ 'ਚ ਵੱਸਦਾ, ਰਾਮ ਤਾਂ ਕਣ ਕਣ 'ਚ ਵੱਸਦਾ। ਇਹ ਨਵੀਂ ਪ੍ਰਜਾਤੀ ਅੱਜ ਇਹ ਦੱਸ ਰਹੀ ਹੈ ਕਿ ਰਾਮ ਤਾਂ ਝੌਂਪੜੀ 'ਚ ਰਹਿੰਦਾ ਸੀ, ਅਸੀਂ ਮਹਿਲ 'ਚ ਲੈ ਗਏ। ਸੋ ਜਿਹੜੇ ਰਾਮ ਮੰਦਿਰ ਦੇ ਗੇਟ ਸੀ, ਉਹ ਵੀ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਵਰਗੀ ਸ਼੍ਰੀ ਰਾਜੀਵ ਗਾਂਧੀ ਜੀ ਨੇ ਉਹਦੇ ਗੇਟ ਖੋਲ੍ਹੇ ਸੀ। ਪਰ ਸਾਨੂੰ ਧਰਮ ਦੇ ਮੁੱਦਿਆਂ ਤੇ ਰਾਜਨੀਤੀ ਨਹੀਂ ਕਰਨੀ ਆਉਂਦੀ ਹੈ, ਅਸੀਂ ਵਿਕਾਸ ਦੀ ਰਾਜਨੀਤੀ ਕਰ ਸਕਦੇ ਹਾਂ। ਸੰਗਰੂਰ ਦੇ ਵਿੱਚ ਮੈਂ ਪੂਰੇ ਪੰਜ ਸਾਲ ਵਿਰੋਧ ਦੀ ਰਾਜਨੀਤੀ ਕੀਤੀ ਹੈ, ਸਤਾਰਾਂ ਤੋਂ ਬਾਈ ਤੱਕ। ਵਿਜੇਂਦਰ ਸਿੰਗਲੇ ਨੂੰ ਕੋਸਿਆ, ਪਰ ਕੋਸਦੇ ਹੁੰਦੇ ਇੱਕ ਦਿਲ ਤੇ ਹੱਥ ਰੱਖਣਾ ਪੈਂਦਾ ਸੀ, ਯਾਰ ਕੰਮ ਤਾਂ ਹੋ ਰਿਹਾ, ਉਹੀ ਕੰਮ ਹੁਣ ਹੋ ਰਿਹਾ। ਆਮ ਆਦਮੀ ਪਾਰਟੀ ਦੇ ਮੇਰੇ ਸੱਜਣ ਮੇਰੇ ਕੋਲ ਆਉਂਦੇ ਨੇ, ਮੇਰੇ ਬਹੁਤ ਸਾਰੇ ਸਾਥੀ ਅੱਜ ਵੀ ਆਮ ਆਦਮੀ ਪਾਰਟੀ 'ਚ ਨੇ। ਆ ਕੇ ਮੈਨੂੰ ਜਦੋਂ ਇਹ ਕਹਿੰਦੇ ਨੇ, ਕਹਿੰਦੇ ਜਿੱਤੂਗਾ ਤਾਂ ਬਈ ਖਹਿਰਾ, ਅਸੀਂ ਤਾਂ ਨਹੀਂ ਜਿੱਤਦੇ ਹੈਗੇ। ਤਾਂ ਸਕੂਨ ਵੀ ਮਿਲਦਾ, ਉਹਨਾਂ ਦਾ ਦਰਦ ਵੀ ਛਲਕਦਾ ਵੀ ਯਾਰ ਤੁਸੀਂ ਕੰਮ ਵੀ ਉੱਧਰ ਕਰਨਾ ਤੇ ਤੁਹਾਡਾ ਦਿਲ ਵੀ ਨਹੀਂ ਮੰਨਦਾ। ਕੋਈ ਗੱਲ ਨਹੀਂ ਭਰਾਓ, ਸਰਕਾਰ ਹੈ, ਆਨੰਦ ਮਾਣ ਲਓ, ਅਸੀਂ ਔਖੇ ਟਾਈਮ ਛੱਡ ਕੇ ਆਏ, ਤੁਸੀਂ ਸੌਖੇ ਟਾਈਮ ਛੱਡ ਕੇ ਆ ਜਿਓ, ਉਦੋਂ ਤੁਹਾਡਾ welcome ਕਰਾਂਗੇ। ਪੰਜ ਸਾਲ ਬਾਅਦ ਤੁਸੀਂ ਆਓਗੇ, ਤੁਹਾਨੂੰ ਪੂਰਾ ਮਾਣ ਸਤਿਕਾਰ ਦੇਵਾਂਗੇ, ਜਦੋਂ ਮਰਜ਼ੀ ਆ ਜਿਓ, ਇੱਥੇ ਤੁਹਾਡਾ welcome ਕੀਤਾ ਜਾਊਗਾ। ਸੋ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ, ਆਪਣਾ ਖਹਿਰਾ ਜਿੰਦਾਬਾਦ ਦੇ ਦੋ ਨਾਅਰੇ ਜ਼ਰੂਰ ਲਾਉਂਗਾ, ਕਿਉਂਕਿ ਜਾ ਕੇ ਦੱਸ ਦਿਓ ਵੀ ਖਹਿਰਾ ਕੋਈ ਬਗਾਨਾ ਨਹੀਂ, ਖਹਿਰਾ ਸਾਡਾ। ਅਸੀਂ ਪਹਿਲਾਂ ਵੀ ਜਦੋਂ ਵਿਰੋਧੀ ਧਿਰ ਦੇ ਨੇਤਾ ਸੀ ਖਹਿਰਾ ਸਾਹਿਬ, ਉਦੋਂ welcome ਸਾਡੀ ਇਸੇ ਮੰਡੀ 'ਚ ਕੀਤਾ ਸੀਗਾ, ਦੀਪਾ ਜੀ ਦੀ ਦੁਕਾਨ ਤੇ ਕੀਤਾ ਸੀਗਾ। ਸੋ ਆਪਣਾ ਖਹਿਰਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਆਪਣਾ ਖਹਿਰਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵੋਟ ਪੈ ਰਹੀ ਹੈ, ਤੁਸੀਂ ਸਾਰੇ ਵੋਟ ਪਵਾ ਰਹੇ ਹੋ, ਇਹ 'ਚ ਕੋਈ ਦੋ ਰਾਏ ਨਹੀਂ, ਵੱਡੀ ਲੀਡ ਤੇ ਖਹਿਰਾ ਸਾਹਿਬ ਜਿੱਤ ਰਹੇ ਨੇ। ਪਰ ਕਿਉਂਕਿ ਇੱਕ ਜੂਨ ਦਾ ਦਿਨ ਹੈ, ਗਰਮੀ ਬੇਅੰਤਾਂ ਦੀ ਹੋਣੀ ਹੈ, ਘਰਾਂ ਚੋਂ ਲੋਕਾਂ ਨੂੰ ਵੋਟ ਵੋਟਾਂ ਤੱਕ ਕਿੱਥੇ ਲੈ ਕੇ ਆਉਣਾ, ਬੂਥਾਂ ਤੱਕ ਕਿਵੇਂ ਲੈ ਕੇ ਆਉਣਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਬੂਥਾਂ ਦੇ ਉੱਤੇ ਆਵਾਂਗੇ, ਅਸੀਂ ਆਪਦੇ ਬੂਥ ਵੀ ਸਾਂਭਾਂਗੇ, ਤੁਹਾਡੇ ਬੂਥਾਂ ਤੇ ਵੀ ਆਵਾਂਗੇ, ਅਸੀਂ ਸਾਰਾ ਚੈੱਕ ਕਰਾਂਗੇ ਔਰ ਜਿੱਥੇ ਜਿੱਥੇ ਤੁਹਾਡੀ ਲੋ ਸਾਡੀ ਲੋੜ ਹੈ ਤੁਹਾਨੂੰ ਸਾਨੂੰ ਜ਼ਰੂਰ ਦੱਸਿਓ। ਪਰ ਘਰਾਂ 'ਚ ਨਾ ਲੋਕਾਂ ਨੂੰ ਬੈਠਣ ਦਿਓ, ਜਿੰਨੀ ਵੋਟ ਵੱਧ ਤੋਂ ਵੱਧ ਪਵਾ ਲਓਗੇ ਉਹ ਆਪਣੀ ਹੈ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।